ਜੰਗਲੀ ਸੂਰ, ਇਹ ਨਾਂ ਸੁਣਨ ਨੂੰ ਅਜੀਬ ਲੱਗਦਾ। ਅੱਜ ਅਸੀਂ ਇਹ ਪ੍ਰਤੱਖ ਦੇਖਿਆ। ਦੇਖੋ ਤੁਹਾਡੇ ਸਾਹਮਣੇ ਜੰਗਲੀ ਸੂਰ ਦਾ ਬੱਚਾ। ਸਤਿ ਸ੍ਰੀ ਅਕਾਲ ਜੀ ਦੋਸਤੋ, ਜਦੋਂ ਕਦੇ ਮੈਂ ਆਪਣੇ ਨਾਨਕੇ ਵੱਲ ਨੂੰ ਜਾਂਦਾ ਹਾਂ ਤਾਂ ਰਸਤੇ ਦੇ ਵਿੱਚ ਬਹੁਤ ਸਾਰਾ ਜੰਗਲੀ ਏਰੀਆ ਪੈਂਦਾ, ਉੱਥੇ ਕੋਈ ਨਾ ਕੋਈ ਅਜੀਬ ਜਾਨਵਰ ਮੈਨੂੰ ਦੇਖਣ ਨੂੰ ਮਿਲਦਾ। ਸੋ ਕੱਲ੍ਹ ਮੈਨੂੰ ਵੇਖਣ ਨੂੰ ਮਿਲਿਆ ਜੰਗਲੀ ਸੂਰ ਦਾ ਬੱਚਾ। ਆਹ ਦੇਖੋ ਸਾਹਮਣੇ ਚਿਤਕਬਰਾ ਰੰਗ, ਕਿਆ ਬਾਤ ਹੈ, ਛੋਟੇ ਜਿਹਾ ਸਾਹਿਆਂ ਵਰਗਾ, ਜਿੱਦਾਂ ਦੇ ਖਰਗੋਸ਼ ਹੁੰਦੇ ਨੇ, ਜੰਗਲੀ ਖਰਗੋਸ਼ ਤਾਂ ਸਭ ਨੇ ਦੇਖੇ ਆ। ਆਹ ਦੇਖੋ, ਮੈਨੂੰ ਦੇਖ ਕੇ ਭੱਜ ਗਏ ਬਾਈ ਨਾ, ਡਰ ਗਈ, ਡਰ ਗਈ। <laughs> ਸੋ ਅੱਜ ਤੁਹਾਨੂੰ ਸਾਹਮਣੇ ਦਿਖਾਵਾਂਗੇ ਜੰਗਲੀ ਸੂਰ ਦਿਖਦੇ ਕਿੱਦਾਂ ਦੇ ਨੇ। ਦੇਖੋ, ਕੋਈ ਕਚਰਾ ਸੁੱਟ ਗਿਆ ਸੀ, ਉਹ ਕਚਰੇ ਤੋਂ ਅਟਰੈਕਟ ਹੋ ਕੇ ਸਾਹਮਣੇ ਨਿਕਲ ਕੇ ਆਇਆ। ਪਹਿਲਾਂ ਕਾਫੀ ਸਾਰੇ ਫਿਰ ਰਹੇ ਸਨ, ਪਰ ਮੈਨੂੰ ਦੇਖ ਕੇ ਸਾਰੇ ਬਾਰੋ ਬਾਰੀ ਜੰਗਲ ਦੇ ਵਿੱਚੋਂ ਭੱਜ ਗਏ। ਸੋ ਫਿਰ ਵੀ ਭੱਜਣ ਤੋਂ ਪਹਿਲਾਂ ਮੈਂ ਫੋਟੋਆਂ ਆਪਣੇ ਕੈਮਰੇ ਦੇ ਵਿੱਚ ਕੈਦ ਕਰ ਚੁੱਕਿਆ ਸੀ। ਸੋ ਤੁਹਾਡੇ ਸਾਹਮਣੇ ਆ ਜੀ ਜੰਗਲੀ ਸੂਰ ਦਾ ਬੱਚਾ। ਉਹ ਦੇਖੋ ਜੀ, ਛੋਟਾ ਜਿਹਾ ਇਹ, ਆਹ ਲਓ ਜੀ, ਚਿਤਕਬਰਾ ਰੰਗ। ਇਹਨੂੰ ਬੋਲਦੇ ਆ ਜੀ ਜੰਗਲੀ ਸੂਰ, ਅੰਗਰੇਜ਼ੀ ਚ ਬੋਲਦੇ ਇਹਨੂੰ boar।